ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੰਘ ਗਿਆ ਚੌਵੀ ਵੀ, ਸਾਡਾ ਕੀ ਕੁਝ ਲੈ ਗਿਆ, ਸਿਵਿਆ ਏ ਸਭ ਕੁਝ ਤਾਂ ਤਨ ਉੱਤੇ ਸਹਿ ਗਿਆ। ਬਾਪੂ ਆਉਣਾ ਨੀ ਤੂੰ ਕਦੇ ਵੀ ਵਾਪਸ, ਜੋ ਬਚਿਆ ਸਮੇਟ ਲੈਨੇ ਆਂ। ਰੱਖੀਂ ਮਾਲਕਾ ਤੂੰ ਇਸ ਸਾਲ ਮਿਹਰਾਂ, ਭਾਵੇਂ ਦਰਦਾਂ ਦੇ ਹੇਠ ਰਹਿੰਦੇ ਆਂ। ਰੱਖੀਂ ਮਾਲਕਾ ਤੂੰ ਇਸ ਸਾਲ ਮਿਹਰਾਂ, ਭਾਵੇਂ ਦਰਦਾਂ ਦੇ ਹੇਠ ਰਹਿੰਦੇ ਆਂ। ਦੇਵੀਂ ਹੌਸਲਾ ਤੇ ਸਬਰ ਵੀ ਪਾਈਂ ਮੇਰੇ ਮਾਲਕਾ, ਜਦ ਤੁਰਾਂ ਤਾਂ ਸੰਗ ਵੀ ਤੂੰ ਆਈਂ ਮੇਰੇ ਮਾਲਕਾ। ਇਨ ਪਲ ਪਲ ਯਾਦ ਤੇਰੀ ਆਵੇ ਬਾਬਲਾ, ਮਾਰ ਕੇ ਤੇਰੀ ਲੋਈ ਦੀ ਬੁੱਕਲ ਸੇਕ ਲੈਨੇ ਆਂ। ਰੱਖੀਂ ਮਾਲਕਾ ਤੂੰ ਇਸ ਸਾਲ ਮਿਹਰਾਂ, ਭਾਵੇਂ ਦਰਦਾਂ ਦੇ ਹੇਠ ਰਹਿੰਦੇ ਆਂ। ਰੱਖੀਂ ਮਾਲਕਾ ਤੂੰ ਇਸ ਸਾਲ ਮਿਹਰਾਂ, ਭਾਵੇਂ ਦਰਦਾਂ ਦੇ ਹੇਠ ਰਹਿੰਦੇ ਆਂ। ਸੱਚ ਕਿਹਾ, ਸੱਚ ਕਿਹਾ ਮਰਿਆਂ ਦੇ ਸੰਗ ਕਦੇ ਮਰਨਾ ਹੋਵੇ, ਪਰ ਇਹ ਵੀ ਗੱਲ ਸੱਚੀ ਬਿਨ ਉਹਨਾਂ ਸਰਨਾ ਹੋਵੇ। ਇਹ ਜ਼ਿੰਦਗੀ ਤਾਂ ਜਾਊ ਅੱਗੇ ਚੱਲਦੀ, ਰੰਗ ਦੁਨੀਆ ਦੇ ਵੇਖ ਲੈਨੇ ਆਂ। ਰੱਖੀਂ ਮਾਲਕਾ ਤੂੰ ਇਸ ਸਾਲ ਮਿਹਰਾਂ, ਭਾਵੇਂ ਦਰਦਾਂ ਦੇ ਹੇਠ ਰਹਿੰਦੇ ਆਂ। ਰੱਖੀਂ ਮਾਲਕਾ ਤੂੰ ਇਸ ਸਾਲ ਮਿਹਰਾਂ, ਭਾਵੇਂ ਦਰਦਾਂ ਦੇ ਹੇਠ ਰਹਿੰਦੇ ਆਂ।